ਲਓ ਜੀ, ਆ ਨਵਾਂ ਸੱਪ ਨਿਕਲ ਆਇਆ ਤੇ ਇੱਕ ਨਵਾਂ ਐਲਾਨ ਹੋ ਗਿਆ ਤੇ ਹੁਣ ਭਗਵੰਤ ਮਾਨ ਸਾਹਿਬ ਬਹੁਤ ਕਸੂਤੇ ਫਸਣਗੇ, ਬੁਰੀ ਤਰ੍ਹਾਂ ਘੇਰੇ ਜਾਣਗੇ ਤੇ ਭਗਵੰਤ ਮਾਨ ਸਰਕਾਰ ਦਾ ਇੱਕ ਬਹੁਤ ਵੱਡਾ ਝੂਠ ਹੁਣ ਫੜਿਆ ਜਾਵੇਗਾ, ਬੇਨਕਾਬ ਹੋਏਗਾ। ਤੇ ਹੁਣ ਭਗਵੰਤ ਮਾਨ ਸਾਹਿਬ ਕੀ ਬੋਲਣਗੇ ਤੇ ਕੀ ਕਰਨਗੇ? ਮਾਮਲਾ ਜੀ, ਹਰਿਆਣਾ ਦੀ ਬੀਜੇਪੀ ਸਰਕਾਰ ਨੇ ਇੱਕ ਐਲਾਨ ਕੀਤਾ ਹੈ। ਹਰਿਆਣਾ ਦੀ ਬੀਜੇਪੀ ਸਰਕਾਰ ਨੇ ਐਲਾਨ ਕੀਤਾ ਕਿ 1 ਨਵੰਬਰ ਤੋਂ ਮਹਿਲਾਵਾਂ ਨੂੰ, ਔਰਤਾਂ ਨੂੰ 2100 ਰੁਪਈਆ ਮਹੀਨਾ ਮਿਲਿਆ ਕਰੇਗਾ। ਹੁਣ ਦੇਖੋ, ਭਗਵੰਤ ਮਾਨ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਸਾਡੇ ਪੰਜਾਬ ਦੀਆਂ ਭੈਣਾਂ ਨੂੰ ਇੱਕ ਲਾਰਾ ਲਾਇਆ ਸੀ, ਇੱਕ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਤੁਹਾਡੇ ਖਾਤਿਆਂ 'ਚ 1-1 ਹਜ਼ਾਰ ਆਇਆ ਕਰੇਗਾ। ਉਸ ਤੋਂ ਬਾਅਦ ਜਦੋਂ ਐਮਪੀ ਦੀਆਂ ਚੋਣਾਂ ਆਈਆਂ ਸੀ 2 ਸਾਲ ਪਹਿਲਾਂ, ਤਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਹੁਣ 1000 ਨਹੀਂ, ਹੁਣ ਤਾਂ 1100 ਰੁਪਈਆ ਦਿਆ ਕਰਾਂਗੇ। ਤੇ ਉਸ ਤੋਂ ਬਾਅਦ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਧੇਲਾ ਵੀ, ਪੰਜੀ ਵੀ, ਚਵਾਨੀ ਵੀ ਕਿਸੇ ਔਰਤ ਦੇ ਖਾਤੇ 'ਚ ਨਹੀਂ ਪਾਈ ਤੇ ਅਜੇ ਪਾਉਣ ਦੀ ਕੋਈ ਵਾਈ ਧਾਈ ਵੀ ਨਹੀਂ। ਹੁਣ ਦੇਖੋ, ਜਦੋਂ ਹਰਿਆਣੇ ਦੇ ਵਿੱਚ ਇਹ ਐਲਾਨ ਹੋ ਗਿਆ, ਜਦੋਂ ਸਾਡੇ ਗਵਾਂਢੀ ਸੂਬੇ ਹਿਮਾਚਲ ਦੇ ਵਿੱਚ ਵੀ ਔਰਤਾਂ ਨੂੰ ਪੈਸੇ ਦੇਣ ਦਾ ਐਲਾਨ ਹੋ ਗਿਆ, ਤਾਂ ਭਗਵੰਤ ਮਾਨ ਸਰਕਾਰ ਆਪਣੇ ਵਾਅਦੇ ਦਾ ਹੁਣ ਕੀ ਕਰੇਗੀ? ਭਗਵੰਤ ਮਾਨ ਸਾਹਿਬ ਕੀ ਬੋਲਣਗੇ? ਇਹ ਸਵਾਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਪੰਜਾਬ 'ਚ ਸਰਕਾਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਪਹਿਲਾਂ ਬਣੀ, ਹਰਿਆਣਾ 'ਚ ਵੋਟਾਂ ਬਾਅਦ 'ਚ ਪੈ ਕੇ ਬਾਅਦ 'ਚ ਬਣੀ, ਹਿਮਾਚਲ 'ਚ ਵੀ ਸਰਕਾਰ ਬਾਅਦ 'ਚ ਬਣੀ, ਪਰ ਉਹਨਾਂ ਨੇ ਜਿਹੜਾ ਔਰਤਾਂ ਨੂੰ ਪੈਸੇ ਦੇਣ ਵਾਲਾ ਐਲਾਨ ਉਹਨਾਂ ਨੇ ਕੀਤਾ ਸੀ, ਉਹ ਜਿਹੋ ਜਿਹਾ ਵੀ ਉਹ ਪੂਰਾ ਕਰਨਗੇ, ਪਰ ਉਹਨਾਂ ਨੇ ਡੇਟਾਂ ਦੇ ਦਿੱਤੀਆਂ ਹੋਈਆਂ ਨੇ। ਹੁਣ ਮੈਂ ਪਹਿਲਾਂ ਦੱਸ ਦਿਆਂ, ਮੈਂ ਇਹ ਜਾਣਦਾ ਕਿ ਹਰਿਆਣਾ ਵਾਲਿਆਂ ਨੇ ਵੀ ਜਿਹੜੀਆਂ ਸ਼ਰਤਾਂ ਲਾ ਦਿੱਤੀਆਂ ਨੇ, ਉਹਨਾਂ ਦਾ ਵੀ ਡਰਾਮਾ ਜਿਹਾ ਹੀ ਹੈ। ਉਹਨਾਂ ਨੇ ਵੀ ਕੋਈ ਸਾਰੀਆਂ ਔਰਤਾਂ ਨੂੰ 2100 ਰੁਪਈਆ ਮਹੀਨਾ ਨਹੀਂ ਦੇ ਸਕਣਾ। ਉਹਨਾਂ ਨੇ ਵੀ ਕਿਹਾ ਵੀ ਅਸੀਂ 45 ਸਾਲ ਤੋਂ ਲੈ ਕੇ 60 ਸਾਲ ਦੀ ਉਮਰ ਦੀਆਂ ਔਰਤਾਂ ਨੂੰ ਹੀ ਦੇਣਾ। ਦੇਣਾ ਵੀ ਉਹਨਾਂ ਨੂੰ ਹੈ ਜਿਨ੍ਹਾਂ ਦੀ ਆਮਦਨ 1 ਲੱਖ ਤੋਂ ਸਾਲ ਦੀ ਘੱਟ ਹੈ। ਤੇ ਇਸ ਤਰ੍ਹਾਂ ਉਹਨਾਂ ਨੇ ਕਈ ਸਾਰੀਆਂ ਸ਼ਰਤਾਂ ਮੜ੍ਹ ਦਿੱਤੀਆਂ ਤੇ ਉਹਨਾਂ ਦੀਆਂ ਲਾਈਆਂ ਸ਼ਰਤਾਂ ਕਰਕੇ 100 ਚੋਂ 80 ਔਰਤਾਂ ਤਾਂ ਮੇਰੇ ਖਿਆਲ ਨਾਲ ਬਾਹਰ ਹੋ ਜਾਣਗੀਆਂ। ਪਰ ਭਗਵੰਤ ਮਾਨ ਸਰਕਾਰ ਨੇ ਤਾਂ ਸ਼ਰਤਾਂ ਲਾ ਕੇ ਵੀ ਅਜੇ ਤੱਕ ਕੱਖ ਨਹੀਂ ਕੀਤਾ। ਹੁਣ ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਕਹਿੰਦੇ ਰਹੇ, ਬੜੀ ਵਾਰ ਅੱਜ ਤੱਕ ਉਹਨਾਂ ਨੇ ਇੱਕ ਰਾਗ ਦੁਹਰਾਇਆ ਕਿ ਪੰਜਾਬ ਦਾ ਖਜ਼ਾਨਾ ਖਾਲੀ ਨਹੀਂ ਭਰਿਆ। ਭਗਵੰਤ ਮਾਨ ਸਾਹਿਬ ਦਾ ਕਈ ਵਾਰ ਬਿਆਨ ਆਇਆ ਕਿ ਪਿਛਲੀਆਂ ਸਰਕਾਰਾਂ ਝੂਠ ਬੋਲਦੀਆਂ ਰਹੀਆਂ ਵੀ ਖਜ਼ਾਨਾ ਖਾਲੀ ਹੈ, ਪਰ ਖਜ਼ਾਨਾ ਪੰਜਾਬ ਦਾ ਭਰਿਆ, ਖਜ਼ਾਨਾ ਖਾਲੀ ਨਹੀਂ। ਭਗਵੰਤ ਮਾਨ ਕਹਿੰਦੇ, ਤੁਸੀਂ ਮੇਰੇ ਮੂੰਹੋਂ ਕਦੇ ਵੀ ਨਹੀਂ ਸੁਣੋਗੇ ਕਿ ਪੰਜਾਬ ਦਾ ਖਜ਼ਾਨਾ ਖਾਲੀ ਹੈ। ਪਰ ਇੱਥੇ ਭਗਵੰਤ ਮਾਨ ਸਾਹਿਬ, ਆ ਖਾਲੀ ਪੀਪੇ ਤੁਹਾਡੇ ਖੜਕੇ ਪਏ, ਇਹ ਪਤਾ ਸਾਰੇ ਪੰਜਾਬ ਨੂੰ ਲੱਗ ਚੁੱਕਾ ਹੈ, ਕਿਉਂਕਿ ਹੜ੍ਹ ਪੀੜਤਾਂ ਲਈ ਅਜੇ ਤੱਕ ਤੁਸੀਂ ਐਲਾਨ ਤੋਂ ਸਿਵਾ ਹੋਰ ਕੱਖ ਨਹੀਂ ਕੀਤਾ। ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਐਲਾਨ ਤੁਸੀਂ ਕੀਤਾ ਹੋਇਆ, ਫਿਰ 1100 ਦਾ ਕਰਤਾ। ਜਿਵੇਂ ਜਵਾਕਾਂ ਨੂੰ, ਜਵਾਕ ਕੋਈ ਬਿਸਕੁਟਾਂ ਦਾ ਪੈਕਟ ਮੰਗੇ ਤੇ ਉਹਨੂੰ ਜਦੋਂ ਝੂਠਾ ਲਾਰਾ ਲਾ ਕੇ ਵਰਾਉਣਾ ਹੋਵੇ, ਫਿਰ ਆਪਾਂ ਸਾਰੇ ਕਹਿ ਦਿੰਦੇ ਆ, "ਪੁੱਤ ਤੂੰ ਗੱਲ ਸੁਣ, ਇਹ ਨਾ ਬਿਸਕੁਟ ਵਧੀਆ ਨਹੀਂ ਹੈਗੇ, ਇਹ ਛੱਡ ਤੂੰ 10ਾਂ ਵਾਲਾ ਪੈਕਟ, ਤੈਨੂੰ ਮੈਂ ਨਾ ਉੱਥੇ ਇਸ ਤੋਂ ਵੱਡਾ ਪੈਕਟ ਲੈ ਕੇ ਦਊਂਗਾ।" ਤੇ ਜਵਾਕ ਵਿਚਾਰੇ ਚੁੱਪ ਕਰ ਜਾਂਦੇ ਨੇ। ਐਦਾਂ ਭਗਵੰਤ ਮਾਨ ਸਾਹਿਬ, ਮੈਂ ਤਾਂ ਕਹੂੰਗਾ ਕਿ ਚੁਟਕਲੇ ਖੇਡ ਰਹੇ ਨੇ ਕਿ 1000 ਦਾ ਐਲਾਨ ਕੀਤਾ ਸੀ, ਹੁਣ ਅਸੀਂ 1100 ਦਿਆਂਗੇ। ਸਰਕਾਰ ਤਾਂ ਬੀਤਣ ਵਾਲੀ ਹੈ, ਸਰਕਾਰ ਬੀਤਣ 'ਚ ਟਾਈਮ ਕਿਹੜਾ ਰਹਿ ਗਿਆ? 4 ਸਾਲ ਤਾਂ ਸੁੱਖ ਨਾਲ ਲੰਘ ਗਏ ਤੇ ਟਾਈਮ ਤਾਂ ਬਿਲਕੁਲ ਥੋੜ੍ਹਾ ਰਹਿ ਗਿਆ। ਤੇ ਪਿਛਲੀਆਂ ਪਾਰਟੀਆਂ ਤੇ ਵੀ ਇਹੀ ਸਵਾਲ ਤੁਸੀਂ ਵੀ ਉਠਾਉਂਦੇ ਹੀ ਰਹੇ ਹੋ। ਸੱਚਾ ਹੀ ਸੀ ਵੀ ਜਦੋਂ ਆਖਰੀ ਕੁਝ ਮਹੀਨੇ ਰਹਿ ਜਾਂਦੇ ਨੇ ਤਾਂ ਫਿਰ ਉਹ ਕਹਿੰਦੇ ਨੇ ਅਸੀਂ ਆਹ ਕਰਨ ਲੱਗੇ ਹਾਂ, ਅਸੀਂ ਉਹ ਕਰਨ ਲੱਗੇ ਹਾਂ। ਉਹ ਸਿਰਫ ਦਿਖਾਵਾ ਹੁੰਦਾ ਹੈ। ਜਿਵੇਂ ਸੁਖਬੀਰ ਬਾਦਲ ਨੇ ਪਾਣੀ 'ਚ ਬੱਸਾਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਆਖਰੀ ਮਹੀਨਾ ਰਹਿ ਗਿਆ ਸੀ। ਤਾਂ ਭਗਵੰਤ ਮਾਨ ਸਾਹਿਬ, ਅੱਜ ਪੰਜਾਬ ਤੁਹਾਨੂੰ ਪੁੱਛਦਾ ਕਿ ਕੀ ਇਹ ਸਭ ਝੂਠ ਸਨ? ਤੁਸੀਂ ਜਿਹੋ ਜਿਹੇ ਜੁਮਲੇ ਉੱਥੇ ਜਦੋਂ ਪਹਿਲੀ ਵਾਰ ਮੋਦੀ ਸਰਕਾਰ ਬਣੀ ਸੀ 2014 'ਚ, ਉਹਨਾਂ ਨੇ ਵੀ ਕੁਝ ਜੁਮਲੇ ਛੱਡੇ ਸੀ। ਉਹਨਾਂ ਨੇ ਵੀ ਕਿਹਾ ਸੀ 15-15 ਲੱਖ ਰੁਪਈਆ ਤੁਹਾਡੇ ਖਾਤਿਆਂ 'ਚ ਆਏਗਾ, अच्छे दिन आएंगे, 10 करोड़ नौकरियां हर साल देंगे, डीजल पेट्रोल का रेट आधा कर देंगे। ਪਰ ਕੀਤਾ ਕਤਰਿਆ ਉਹਨਾਂ ਨੇ ਵੀ ਕੱਖ ਨਹੀਂ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਦੱਸੋ ਕਿ ਉਹਨਾਂ ਦੇ ਜੁਮਲਿਆਂ ਨੂੰ ਤੁਸੀਂ ਪਾਰਲੀਮੈਂਟ 'ਚ ਖੜ੍ਹ ਕੇ ਚੈਲੰਜ ਕਰਦੇ ਰਹੇ ਕਵਿਤਾ ਪੜ੍ਹ ਪੜ੍ਹ ਕੇ कि हम ये पूछना चाहते हैं कि अच्छे दिन कब आएंगे। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ, ਔਰਤਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਕਬ ਆਏਗਾ? ਭਗਵੰਤ ਮਾਨ ਸਾਹਿਬ ਸੱਚੀ ਇਸ ਮਾਮਲੇ ਦੇ ਉੱਪਰ ਬੜੇ ਕਸੂਤੇ ਘਿਰ ਗਏ ਨੇ। ਹੁਣ ਵਿਰੋਧੀ ਪੁੱਛਣਗੇ, ਚਾਰ ਚੁਫੇਰਿਓਂ ਲੋਕ ਆਖਣਗੇ, ਤੁਸੀਂ ਦੱਸੋ। ਦੇਖੋ, ਬੀਜੇਪੀ ਇਹ ਸਭ ਕੁਝ ਹਿਮਾਚਲ ਦੇ ਵਿੱਚ ਐਵੇਂ ਨਹੀਂ ਕਰ, ਸੌਰੀ, ਹਰਿਆਣਾ 'ਚ ਐਵੇਂ ਨਹੀਂ ਕਰ ਰਹੀ। ਉਹਨਾਂ ਨੂੰ ਪਤਾ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਵੋਟਾਂ ਪੈਣੀਆਂ ਨੇ। ਬੀਜੇਪੀ ਨੇ ਪੰਜਾਬ ਦੇ ਵਿੱਚ ਪੂਰਾ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ। ਹੜ੍ਹਾਂ ਦੇ ਵਿੱਚ ਬੀਜੇਪੀ ਨੇ ਕਈ ਸਾਰੇ ਕੇਂਦਰੀ ਮੰਤਰੀਆਂ ਨੂੰ ਇੱਥੇ ਭੇਜਿਆ। ਦੇ ਦੂ ਕੇ ਭਾਵੇਂ ਉਹ ਕੱਖ ਨਹੀਂ ਗਏ, ਗੇੜਾ ਛੇੜਾ ਮਾਰ ਕੇ ਗਏ, ਪਰ ਪਤਾ ਇਹਨਾਂ ਸਿਆਸੀ ਲੀਡਰਾਂ ਨੂੰ ਵੀ ਸਾਡੇ ਲੋਕਾਂ ਨੂੰ ਕਿੰਜ ਭਰਮਾਉਣਾ ਹੈ। ਇਹਨਾਂ ਨੂੰ ਪਤਾ ਹੈ ਭੋਲੀ ਭਾਲੀ ਜਨਤਾ ਨੂੰ ਕਿਵੇਂ ਪਿੱਛੇ ਲਾਉਣਾ ਹੈ, ਸਾਰਿਆਂ ਨੂੰ ਪਤਾ ਹੈ।
ਔਰ ਹੁਣ ਜਦੋਂ ਮੁੱਖ ਮੰਤਰੀ ਦਾਖਲ ਸੀਗੇ ਭਗਵੰਤ ਮਾਨ ਸਾਹਿਬ, ਉਹਨਾਂ ਦਾ ਪਤਾ ਲੈਣ ਹਸਪਤਾਲ 'ਚ ਕੌਣ-ਕੌਣ ਗਿਆ? ਕੀ ਕੇਜਰੀਵਾਲ ਸਾਹਿਬ ਗਏ? ਨਹੀਂ ਗਏ। ਫਿਰ ਕੌਣ ਗਿਆ? ਹਰਿਆਣਾ ਦਾ ਮੁੱਖ ਮੰਤਰੀ, ਬੀਜੇਪੀ ਦਾ ਨਾਇਬ ਸਿੰਘ ਸੈਣੀ, ਜਿਹੜਾ ਬੀਜੇਪੀ ਸਰਕਾਰ, ਕੇਂਦਰ ਸਰਕਾਰ ਨੇ ਲਾਇਆ, ਪੰਜਾਬ ਦਾ ਗਵਰਨਰ ਕਟਾਰੀਆ ਸਾਹਿਬ, ਉਹ ਗਿਆ। ਹੋਰ ਬੀਜੇਪੀ ਦੇ ਜਿਹੜੇ ਆਗੂ ਨੇ, ਉਹਨਾਂ ਨੇ ਪਤਾ ਲਿਆ। ਪਰ ਕਿਉਂ ਹੋ ਰਿਹਾ ਹੈ ਸਭ ਕੁਝ? ਬੀਜੇਪੀ ਅਸਲ ਦੇ ਵਿੱਚ ਕਈ ਤਰੀਕਿਆਂ ਦੇ ਨਾਲ ਪੰਜਾਬ 'ਚ ਪੈਰ ਪਸਾਰ ਰਹੀ ਹੈ ਤੇ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ। 5 ਮਿੰਟਾਂ 'ਚ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਲੋਕਾਂ ਦੇ ਨਾਲ, ਨਹੀਂ ਦਿੱਤੀ ਕਿਸਾਨਾਂ ਨੂੰ। ਮਜ਼ਦੂਰਾਂ ਨੂੰ 10-10 ਮਰਲਿਆਂ ਦੇ ਪਲਾਟ ਦੇਣ ਦੀ ਗੱਲ ਕੀਤੀ ਸੀ, ਨਹੀਂ ਦਿੱਤੇ। ਸਾਰੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਸੀ, ਨਹੀਂ ਦਿੱਤਾ। ਵੀਆਈਪੀ ਕਲਚਰ ਛੱਡਣ ਦੀ ਗੱਲ ਕੀਤੀ ਸੀ, ਨਹੀਂ ਛੱਡਿਆ। ਕੀਤਾ ਕੀ? ਸਵਾਲ ਇਹ ਹੈ। ਔਰ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਬਚ ਬਚਾ ਕੇ ਚੱਲਦੀ ਰਹੀ ਹੈ। ਔਰਤਾਂ ਨੂੰ 1000 ਰੁਪਏ ਦੇਣ ਦੇ ਮੁੱਦੇ ਦੇ ਉੱਪਰ ਹੁਣ ਤੱਕ ਕੋਈ ਵੱਡਾ ਸੰਘਰਸ਼ ਪੰਜਾਬ 'ਚ ਛਿੜਿਆ ਨਹੀਂ, ਪਰ ਗਾਹੇ ਬਗਾਹੇ ਵਿੱਚ ਵਿੱਚ ਆਵਾਜ਼ ਉੱਠਦੀ ਰਹੀ ਹੈ। ਪਰ ਹੁਣ ਜਦੋਂ ਹਰਿਆਣਾ ਨੇ 1 ਨਵੰਬਰ ਤੋਂ ਔਰਤਾਂ ਨੂੰ 2100 ਰੁਪਈਆ ਦੇਣ ਦੀ ਗੱਲ ਦਾ ਐਲਾਨ ਕਰ ਦਿੱਤਾ ਹੈ ਤੇ ਨਾਲੇ ਕਹਿ ਦਿੱਤਾ ਵੀ 25 ਸਤੰਬਰ ਨੂੰ ਇੱਕ ਐਪ ਲਾਂਚ ਮੁੱਖ ਮੰਤਰੀ ਹਰਿਆਣਾ ਦਾ ਕਰ ਰਿਹਾ, ਜਿਹਦੇ ਉੱਪਰ ਔਰਤਾਂ ਆਪਣੇ ਫਾਰਮ ਭਰ ਕੇ ਰਜਿਸਟ੍ਰੇਸ਼ਨ ਕਰਨਗੀਆਂ, ਤਾਂ ਹੁਣ ਫਿਰ ਪੰਜਾਬ ਦੇ ਵਿੱਚ ਵੀ ਵੱਡਾ ਆਵਾਜ਼ ਉੱਠ ਸਕਦਾ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਮੁੱਦਾ ਉੱਠਿਆ ਪਿਆ ਪ੍ਰਵਾਸੀ ਮਜ਼ਦੂਰਾਂ ਵਾਲਾ, ਇਸ ਤੋਂ ਜੇ ਅੱਗੇ ਵਧਣਗੇ ਲੋਕ ਤਾਂ ਮੁੱਦੇ ਇਸ ਤੇ ਵੀ ਆਵਾਜ਼ ਵੱਡੀ ਉੱਠ ਸਕਦੀ ਹੈ। ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਮੁੱਦਾ ਜਿਵੇਂ ਜਿਸ ਰੂਪ 'ਚ ਉਠਾਇਆ ਜਾ ਰਿਹਾ ਹੈ, ਇਹ ਮੁੱਦਾ ਸਿਆਸਤਾਂ ਦੁਆਰਾ ਪ੍ਰੇਰਿਤ ਹੈ। ਵੇਖੋ, ਇੱਕ ਮੈਂ ਵੀਡੀਓ ਪਾਈ ਹੈ, ਇੱਕ ਹਰਜੀਤ ਬਾਬਾ ਹੈਗਾ, ਬਾਬਾ ਹਰਜੀਤ ਸਿੰਘ, ਉਹ ਆਪਦੇ ਆਪ ਨੂੰ ਰਸੂਲਪੁਰ ਵਾਲਾ ਕਹਾਉਂਦਾ। ਉਹਨੇ ਨਵਾਂ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਹੈ। ਉਹਨੇ ਇਸ ਮਾਮਲੇ ਨੂੰ ਹਿੰਦੂ ਸਿੱਖ ਦਾ ਧਾਰਮਿਕ ਮੁੱਦਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਕੁਝ ਲੋਕ ਪਹਿਲਾਂ ਇੱਥੇ ਭਈਏ ਭਜਾਓ, ਪੰਜਾਬ ਬਚਾਓ ਦੇ ਨਾਅਰੇ ਲਾ ਰਹੇ ਨੇ ਤੇ ਉਹ ਜਿਹੜਾ ਬਾਬਾ ਹਰਜੀਤ ਸਿੰਘ ਹੈ, ਉਹਨੇ ਨਵਾਂ ਰਾਗ ਅਲਾਪਿਆ, ਹਿੰਦੂ ਸਿੱਖ ਦਾ ਮੁੱਦਾ ਬਣਾਉਣ ਦੀ ਉਹ ਕੋਸ਼ਿਸ਼ ਕਰਨ ਲੱਗਾ। ਹੋਰ ਵੀ ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਆਸਤਾਂ ਨੇ, ਉਹ ਇਸ ਨੂੰ ਧਾਰਮਿਕ ਨਫ਼ਰਤ ਦੀ ਰੰਗਤ ਦੇਣਾ ਚਾਹੁੰਦੀਆਂ ਨੇ।
ਪੰਜਾਬ ਨੂੰ ਸਮਝਣਾ ਚਾਹੀਦਾ ਹੈ, ਬਚਣਾ ਚਾਹੀਦਾ ਹੈ। ਔਰ ਆਹ ਜਿਹੜੇ ਅਸਲੀ ਲੋਕਾਂ ਦੇ ਹੱਕੀ ਮੁੱਦੇ ਨੇ, ਔਰਤਾਂ ਲਈ ਜਿਹੜਾ ਐਲਾਨ ਕੀਤਾ ਸੀ, ਜਿਹੜਾ ਬੇਰੁਜ਼ਗਾਰਾਂ ਲਈ ਐਲਾਨ ਕੀਤੇ ਸੀ ਆਮ ਆਦਮੀ ਸਰਕਾਰ ਨੇ, ਕਿਸਾਨਾਂ ਲਈ ਐਲਾਨ ਕੀਤੇ ਸੀ, ਮਜ਼ਦੂਰਾਂ ਲਈ ਐਲਾਨ ਕੀਤੇ ਸੀ, ਜਦ ਉਹ ਪੂਰੇ ਨਹੀਂ ਕੀਤੇ ਗਏ, ਇਹਨਾਂ ਮੁੱਦਿਆਂ ਤੇ ਆਵਾਜ਼ ਉਠਾਉਣ ਦੀ ਲੋੜ ਹੈ। ਫਿਰਕੂ ਮੁੱਦਿਆਂ ਦੇ ਉੱਪਰ ਇੰਨਾ ਜ਼ਿਆਦਾ ਨਫ਼ਰਤ ਦੀ ਰੰਗਤ ਜਿਹੜੀ ਕੁਝ ਸਿਆਸਤਾਂ ਦੇ ਰਹੀਆਂ ਨੇ, ਉਹ ਠੀਕ ਨਹੀਂ। ਬਹੁਤ ਮਿਹਰਬਾਨੀ।